ਆ ਮੱਕੀ ਬਾਈ ਦੀ ਵਿਕਾਊ ਆ। ਪੁੱਛਦੇ ਆ ਨੂੰ ਕਿੰਨਾ ਟਾਈਮ ਹੋ ਗਿਆ ਵਿਕਾਊ ਆ। ਬਾਈ ਇੱਧਰ ਹੀ ਆ ਖੇਤ ਵਾਲਾ, ਆਜੋ ਮਿਲਦੇ ਆ ਇਹਨੂੰ, ਬਾਈ ਨੂੰ ਪੁੱਛਦੇ ਆ ਕਿੰਨਾ ਟਾਈਮ ਹੋ ਗਿਆ ਲਾਈ ਨੂੰ, ਕੀ ਰੇਟ ਕੀਤਾ ਇਹਦਾ। ਆਜੋ ਵੇਖਦੇ ਆ। ਸਟਾਰਟ। ਹੋਰ ਬਾਈ ਕੀ ਹਾਲ ਆ?
ਵਧੀਆ ਬਾਈ, ਵਧੀਆ।
ਬਾਈ ਇਹਦਾ ਕਿੰਨਾ ਟਾਈਮ ਹੋ ਗਿਆ ਮੱਕੀ ਲਾਈ ਨੂੰ ਆਪਣੀ ਨੂੰ?
ਇਹ 24 ਅਪ੍ਰੈਲ ਦੀ ਲਾਈ ਵੀ ਹੈ ਬਾਈ।
24 ਅਪ੍ਰੈਲ, ਮਈ, ਜੂਨ, ਜੁਲਾਈ ਚੱਲ ਪਿਆ ਨਾ? ਜੂਨ ਚੱਲ ਪਿਆ।
ਹਾਂ, ਬਸ ਇਹ ਵੱਢ ਦਾਂਗੇ।
ਹਾਂ।
5-7 ਨੂੰ ਵੱਢਣ ਵਾਲੀ ਹੈ ਜੁਲਾਈ ਦੀ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂ।
ਤੇ ਮਤਲਬ ਕਿ ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਟੋਟਲ ਕਿੰਨੇ ਦਿਨਾਂ ਦੀ ਹੋ ਕੇ ਵੱਢਣੀ ਆਪਾਂ?
ਇਹ ਉਦੋਂ ਹੋ ਜੂ ਵੇਲਾ ਤਾਂ 24 ਮਈ ਤਾਂ 2 ਮਹੀਨੇ ਤੇ 24 ਜੂਨ ਨੂੰ, 24 ਮਈ ਨੂੰ 1 ਮਹੀਨਾ, 24 ਜੂਨ ਨੂੰ 2 ਮਹੀਨੇ।
ਬਿਜਾਈ ਤੋਂ ਲੈ ਕੇ ਵੱਢਣ ਤੱਕਰ ਦੀ। ਹਾਂ। ਹਾਂ।
2 ਮਹੀਨੇ 15 ਹੋ ਜੂਗੀ, 75 75 80 ਦਿਨਾਂ ਦੀ ਹੋ ਜੂਗੀ।
ਢਾਈ ਕੁ ਮਹੀਨੇ, 2.5 ਕੁ ਮਹੀਨੇ ਦੇ ਹੋ ਗਈ।
ਹੂੰ।
ਠੀਕ ਆ, ਠੀਕ ਆ। ਤੇ ਬਾਈ ਇਹ ਅਚਾਰੀ ਮੱਕੀ ਆ ਕਿ ਦੂਜੀ ਆ ਇਹ?
ਇਹ ਬਾਈ ਹੈ ਤਾਂ ਅਚਾਰੀ ਹੈ।
ਹਾਂ ਹਾਂ।
ਇਹ ਆਪਾਂ ਵੇਚਣੀ ਹੈ ਯਾਰ ਇਹ।
ਅੱਛਾ ਅੱਛਾ, ਇਹ ਵਿਕਾਊ ਆ ਤੁਹਾਡੀ। ਇਹ ਮਤਲਬ ਕਿ ਛੱਲੀਆਂ ਛੁੱਲੀਆਂ ਬਾਈ ਇਹਦਾ ਕਿਵੇਂ ਇਹ?
ਉਹ ਕਾਊ ਹਜੇ ਤਾਂ ਵੀ ਚੱਕਣ ਲੱਗੀ ਹੈ ਛੱਲੀਆਂ।
ਅੱਛਾ ਅੱਛਾ ਅੱਛਾ।
ਉਹ ਦਾ ਬੀਜ 1844।
ਕਿਹੜਾ ਬੀ ਆ ਬਾਈ?
1844।
ਅੱਛਾ ਅੱਛਾ।
ਹੂੰ।
ਤੇ ਟਾਂਡਾ ਤਾਂ ਵਾਹਵਾ ਯਾਰ ਵਧੀਆ ਹੋ ਗਈ ਆ ਹੈ, ਹਾਈਟ ਵੀ ਵਧੀਆ।
ਪੂਰੀ ਵਧੀਆ ਮੱਕੀ ਆ ਹਜੇ। ਇਧਰੋਂ ਹਜੇ ਤਾਂ ਬਹੁਤ ਚੱਕਣ ਲੱਗੀ ਹੈ।
ਹਾਂ ਹਾਂ।
ਫਿਰ ਇਧਰੋਂ ਦਾ ਕੱਦ ਥੋੜਾ ਜਿਹਾ ਠੀਕ ਆ, ਉਧਰ ਪਹਿਲੇ ਬਹੁਤ 8-8 ਫੁੱਟ ਹੋਈ ਪਈ ਹੈ।
ਅੱਛਾ ਅੱਛਾ, ਠੀਕ ਆ।
ਹੂੰ ਹੂੰ।
ਕੱਦ ਕੁੱਦ ਤਾਂ ਫਿਰ ਸਹੀ ਆ। ਤੇ ਹੋਰ ਰੇਹ ਰੂ ਦਾ ਬਾਈ ਕਿਵੇਂ ਫਿਰ ਇਹਨੂੰ, ਰੇ ਸਪਰੇ?
ਫੇਰ ਫੁੱਲ ਪਈ ਆ, ਹੁਣੇ ਡੈਲੀਗੇਟ ਮਾਰੀ, 4 ਦਿਨ ਹੋਏ ਹਜੇ।
ਅੱਛਾ ਅੱਛਾ। ਬਿਮਾਰੀ ਬਮੂਰੀ ਤਾਂ ਹੈ ਨਹੀਂ ਕਿ? ਠੀਕ ਆ, ਵਧੀਆ ਲੱਗਣ ਡਈ ਆਉਂਦਾ।
ਹੂੰ।
ਹੂੰ ਹੂੰ।
ਆਹ ਤਾਂ ਮਾੜੇ ਮੋਟੇ ਗਰਮੀ ਨਾ ਹੋ ਗਏ ਯਾਰ, ਗਰਮੀ ਐਤਕੀ ਪਈ ਆ ਬਾਹਲੀ, ਸਾਰਾ ਜ਼ੋਰ ਲੱਗ ਗਿਆ ਮੱਕੀ ਨੂੰ ਸਾਂਭਦੇ ਸਾਂਭਦੇ ਐਤਕੀ।
ਹਾਂ ਹਾਂ, ਗਰਮੀ ਹੈ ਜ਼ਿਆਦੇ ਆ। ਨਹੀਂ ਨਹੀਂ, ਗਰਮੀ ਜ਼ਿਆਦੇ ਆ ਥੋੜੀ ਜੀ ਐਤਕੀ, ਥੋੜੀ ਜ਼ਿਆਦੇ ਪਈ ਕਰਕੇ।
ਹੂੰ। ਵੇਚ ਦਾਂਗੇ ਕੋਈ ਨਹੀਂ ਬਾਈ, ਜੇ ਕੋਈ ਆਇਆ ਤਾਂ।
ਕੀ
ਨੇੜੇ ਨੇੜੇ ਤੇ ਆਪਾਂ ਵੇਚਣੀ, ਨੇੜੇ ਤੇੜੇ ਲੋਕਲ ਹੀ ਵੇਚਣੀ ਇੱਥੇ।
ਰੇਟ ਰੂਟ ਦਾ ਬਾਈ ਕੀ ਇਹਦਾ ਕੀਤਾ?
ਰੇਟ ਬਾਈ ਆਪਾਂ ਕਣਕ ਵਾਲੀ ਮੱਕੀ ਦਾ ਦੇਣਾ 40,000 ਰੁਪਏ ਕਿੱਲਾ।
ਅੱਛਾ, ਤੇ ਕਿੰਨਾ ਵਾਹਣਾ ਬਾਈ ਆਪਣਾ ਇਹ?
ਇਹ 1.5 ਕਿੱਲਾ ਵਾਹਣਾ।
1.5 ਕਿੱਲਾ ਵਾਹਣਾ, 40,000 ਰੁਪਈਆ ਕਿੱਲੇ ਨੂੰ ਦੇਵੋਗੇ। ਠੀਕ ਆ।
60,000 ਦੀ ਦੇ ਦਾਂਗੇ।
ਹਾਂ, ਠੀਕ ਆ, ਠੀਕ ਆ, 60,000 ਦੀ।
ਬਾਕੀ ਕੋਈ ਨਾ, ਆਪਣੇ ਕੋਲੇ ਮਸ਼ੀਨਾਂ ਵੀ ਹੈ ਕਿ ਜੇ ਕੋਈ ਕਹੂਗਾ ਵੱਢ ਕੇ ਪਾ ਕੇ ਦੇਣਾ ਤੇ ਜਾਂ ਵੀ ਟਰਾਲੀਆਂ ਟਰੂਲੀਆਂ ਦਾ ਜ਼ਿਆਦਾ ਕਰ ਉਹ ਵੀ ਕਰ ਦਾਂਗੇ।
ਮਤਲਬ ਕਿ ਅਚਾਰ ਵੀ ਤੁਸੀਂ ਪਾ ਦਿੰਦੇ ਆ, ਆਪਦੀਆਂ ਹੀ ਮਸ਼ੀਨਾਂ ਤੁਹਾਡੇ ਕੋਲੇ?
ਆ ਮਸ਼ੀਨਾਂ ਹਾਂ ਹੈਗੀਆਂ ਹੈਗੀਆਂ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ ਬਾਈ। ਆਹ ਦੇਖ ਲਓ ਬਾਈ ਮੱਕੀ ਇੱਕ ਵਾਰੀ ਬਾਈ ਦੀ।
ਬਾਂਦਰ ਜਟਾਣਾ ਪਿੰਡ ਆ ਆਪਣਾ, ਫਰੀਦਕੋਟ ਜ਼ਿਲ੍ਹਾ ਲੱਗਦਾ ਆਪਾਂ ਨੂੰ।
ਠੀਕ ਆ ਬਾਈ, ਦੇਖੋ ਇੱਕ ਵਾਰੀ ਦਿਖਾ ਦੇ ਮੱਕੀ, ਤੇ ਕੋਈ ਹੋਇਆ ਚਾਹਵਾਨ ਸੱਜਣ ਤਾਂ ਬਾਈ ਨੂੰ ਮਿਲ ਲਿਓ। ਬਾਈ ਨੰਬਰ ਵੀ ਦੱਸ ਦੇ ਆਪਣਾ।
8545 3948।
ਠੀਕ ਆ ਬਾਈ, ਓਕੇ ਜੀ, ਧੰਨਵਾਦ।
ਠੀਕ ਹੈ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।